ਛੇਹਰਟੇ ਦੇ ਮਿਲਾਪ ਐਵੇਨਿਊ ਘਨੂਪੁਰ ਕਾਲੇ ਵਿੱਚ ਮਿਲਾਪ ਐਵੇਨਿਊ ਸੇਵਾ ਸੋਸਾਇਟੀ ਵੱਲੋਂ baba deep singh ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਮਹਾਨ ਕੀਰਤਨ ਦਰਬਾਰ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਗੁਰਮਤਿ ਸੰਗੀਤ ਸਭਾ ਦੇ ਬੱਚਿਆਂ ਨੇ ਗੁਰਬਾਣੀ ਰਾਹੀਂ ਸੰਗਤਾਂ ਨੂੰ ਗੁਰਮਈ ਕਰ ਦਿੱਤਾ। ਇਸ ਮੌਕੇ ਤੇ ਪੂਰੇ ਸ਼ਹਿਰ ਵਾਸੀਆਂ ਲਈ ਲੰਗਰ ਪ੍ਰਸਾਦ ਦੀ ਵੀ ਵਿਵਸਥਾ ਕੀਤੀ ਗਈ। ਇਸ ਕੀਰਤਨ ਦਰਬਾਰ ਧਾਰਮਿਕ ਪ੍ਰੇਰਣਾ ਤੇ ਸੇਵਾ ਦੀ ਇੱਕ ਸ਼ਾਨਦਾਰ ਉਦਾਹਰਣ ਹੈ। ਇਸ ਮੌਕੇ ਤੇ 82 ਨੰਬਰ ਵਾਰਡ ਦੇ ਕੌਂਸਲਰ ਸੰਦੀਪ ਵੀ ਮੌਜੂਦ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ baba deep singh ਜੀ ਦੇ ਜਨਮ ਦਿਹਾੜੇ ਦੀ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਸਾਧ ਸੰਗਤ ਜੀ, ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ baba deep singh ਜੀ ਦਾ ਜਨਮ ਦਿਹਾੜਾ ਹਰ ਸਾਲ ਅਸੀਂ ਮਨਾਉਂਦੇ ਹਾਂ। ਇਹ ਅਸੀਂ ਪ੍ਰੋਗਰਾਮ ਅਸੀਂ ਤਾਂ ਉਲੀਕਦੇ ਹਾਂ ਕਿਉਂਕਿ ਸਾਡੇ ਲਾਗੇ ਕੋਈ ਗੁਰੂ ਘਰ ਬਹੁਤ ਦੂਰ ਪੈਂਦਾ ਵਾ, ਸੰਗਤ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ ਕਿ ਗੁਰੂ ਘਰ ਸਾਨੂੰ ਇੱਥੇ ਲਾਗੇ ਕੋਈ ਨਹੀਂ ਹੈਗਾ, ਨਾ ਹੀ ਇੱਥੇ ਕੋਈ ਜਗ੍ਹਾ ਹੈਗੀ ਆ ਲਾਗੇ, ਮੰਦਰ ਕੋਈ ਚੀਜ਼ ਨਹੀਂ ਹੈਗੀ ਤੇ ਸਾਨੂੰ ਬਹੁਤ ਦੂਰ ਪੈਂਦਾ ਸੰਗਤ ਨੂੰ। ਇਸ ਕਰਕੇ ਅਸੀਂ ਹਰ ਸਾਲ ਇਸ ਇਲਾਕੇ ਵਿੱਚ ਪ੍ਰੋਗਰਾਮ ਕਰਾਉਂਦੇ ਹਾਂ ਤੇ ਸੰਗਤ ਨੂੰ ਨਾਲ ਜੋੜ ਕੇ, ਸੰਗਤ ਦੇ ਸਹਿਯੋਗ ਦੇ ਨਾਲ, ਜੇ ਸਾਨੂੰ ਇੱਥੇ ਕੋਈ ਛੋਟੀ ਮੋਟੀ ਕੋਈ ਜਗ੍ਹਾ ਲਾਗੇ ਬੰਨੇ ਮਿਲ ਜੇ ਗੁਰੂ ਘਰ ਲਈ, ਅਸੀਂ ਇਹੋ ਹੀ ਬੇਨਤੀ ਕਰਦੇ ਹਾਂ ਕਿ ਜਿੱਦਾਂ ਵੱਡੇ ਆਪਣੇ ਸਹਿਯੋਗ ਦੇਣ ਸਾਰੇ ਸਾਡੇ ਇਲਾਕੇ ਵਾਲੇ ਵੀ, ਬਾਕੀ ਵੀ ਦਿੰਦੇ ਸਹਿਯੋਗ। ਅਸੀਂ ਹਰ ਸੰਗਰਾਂਦ ਦੀ ਸੰਗਰਾਂਦ ਪ੍ਰੋਗਰਾਮ ਕਰਦੇ ਹਾਂ। ਹਰ ਸੰਗਰਾਂਦ ਦੀ ਸੰਗਰਾਂਦ ਸੁਸਾਇਟੀ ਵੱਲੋਂ, ਧੰਨ ਧੰਨ baba deep singh ਜੀ ਸੁਸਾਇਟੀ ਸਾਡੀ ਮਿਲਾਪ ਐਵਨਿਊ ਵੱਲੋਂ ਪ੍ਰੋਗਰਾਮ ਹੁੰਦੇ ਨੇ। ਸਾਨੂੰ ਇਸ ਇਲਾਕੇ ਵਿੱਚ ਇੱਕੋ ਹੀ ਮੁਸ਼ਕਲ ਆਉਂਦੀ ਆ ਕਿ ਸਾਡੇ ਗੁਰੂ ਘਰ ਇੱਥੇ ਲਾਗੇ ਕੋਈ ਨਹੀਂ ਹੈਗਾ। ਅਸੀਂ ਜਿਹੜਾ ਕਿ ਗੁਰੂ ਘਰ ਲਾਗੇ ਹੋਵੇ, ਸੰਗਤ ਸਾਰੀ ਉੱਥੇ ਜਾ ਕੇ ਲਾਗੇ ਹੋਵੇ ਤੇ ਬੱਚੇ ਸਾਡੇ ਜਾਣ, ਗੁਰਸਿੱਖੀ ਨਾਲ ਜੁੜਨ। ਅਸੀਂ ਇਸ ਕਰਕੇ ਉਪਰਾਲੇ ਕਰਦੇ ਹਰ ਵਾਰੀ ਕਿ ਸਾਡੇ ਇਲਾਕੇ ਜਿਹੜਾ ਸਾਲ ਬਾਅਦ ਪ੍ਰੋਗਰਾਮ ਹੁੰਦਾ ਵਾ, ਇਹ ਇਸ ਤਰ੍ਹਾਂ ਹੀ ਪ੍ਰੋਗਰਾਮ ਅਸੀਂ ਕਰਾਉਂਦੇ ਰਹੀਏ, ਵੱਧ ਤੋਂ ਵੱਧ ਪ੍ਰੋਗਰਾਮ ਕਰਾਉਂਦੇ ਰਹੀਏ ਤੇ ਨਸ਼ੇ ਤੋਂ ਦੂਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਸੰਦੀਪ ਜੀ, ਅੱਜ ਦਾ ਜੋ ਪ੍ਰੋਗਰਾਮ ਸੀਗਾ, ਕਾਰਜਕ੍ਰਮ ਸੀਗਾ, ਉਹ ਕਿਸ ਉਪਲਕਸ਼ ਮਨਾਇਆ ਗਿਆ ਤੇ ਅੱਜ ਤੁਸੀਂ ਆਏ ਹੋ, ਕੀ ਸਾਰੇ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਅੱਜ ਦਾ ਜਿਹੜਾ ਇਹ ਸਮਾਗਮ ਹੈ ਜੀ, ਹਰ ਸਾਲ ਜੋ ਕਿ ਸਾਡੇ ਸਿੱਖ ਕੌਮ ਦੇ ਮਹਾਨ ਜਰਨੈਲ ਯੋਧੇ ਧੰਨ ਧੰਨ baba deep singh ਜੀ ਦੇ ਸੰਬੰਧ ਵਿੱਚ, ਜਨਮ ਦਿਹਾੜੇ ਦੇ ਸੰਬੰਧ ਵਿੱਚ ਹਰ ਸਾਲ ਹੀ ਮਿਲਾਪ ਐਵਨਿਊ ਦੀ ਸਾਡੀ ਜਿਹੜੀ ਸੇਵਕ ਸਭਾ ਸੁਸਾਇਟੀ ਵੱਲੋਂ ਹਰ ਸਾਲ ਮਨਾਇਆ ਜਾਂਦਾ। ਸੋ ਉਸ ਦੇ ਤਹਿਤ ਵੀ ਇਸ ਸਾਲ ਮਨਾਇਆ ਜਾ ਰਿਹਾ ਵਾ ਤੇ ਪਰਮਾਤਮਾ ਅਗਾੜੀ ਅਰਦਾਸ ਬੇਨਤੀ ਇਹੋ ਹੀ ਹੈ ਕਿ ਜਿਤਨਾ ਵੀ ਇਲਾਕੇ ਦੇ ਵਿੱਚ ਪਹਿਲੇ ਦਿਨ ਤੋਂ ਆਪਸੀ ਪਿਆਰ, ਆਪਸੀ ਸਮਝ ਦੇ ਨਾਲ ਸੰਗਤ ਦੇ ਸਹਿਯੋਗ ਨਾਲ ਸਮਾਗਮ ਸਾਡਾ ਮਨਾਇਆ ਜਾ ਰਿਹਾ। ਸੋ ਉਸ ਦੇ ਤਹਿਤ ਹੀ ਐਤਕੀ ਵੀ ਸੰਗਤ ਦੇ ਸਹਿਯੋਗ ਨਾਲ ਮਨਾਇਆ ਗਿਆ ਵਾ। ਤੇ ਅੱਗੇ ਵੀ ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਜੀ ਦੇ ਅੱਗੇ, ਇਹ ਜਿਹੜਾ ਸਾਡੀ ਸੰਗਤ ਦਾ ਸਹਿਯੋਗ ਆ, ਪਿਆਰ ਆਪਸ ਵਿੱਚ ਬਣਿਆ ਰਹੇ। ਹਰ ਸਾਲ ਇਹ ਸਮਾਗਮਾਂ ਨੂੰ ਇੱਦਾਂ ਇੱਕ ਲੜੀਵਾਰ ਦੇ ਤਹਿਤ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਅਸੀਂ ਇੱਦਾਂ ਹੀ ਮਨਾਉਂਦੇ ਰਹੀਏ।
ਸੰਦੀਪ ਜੀ, ਇਸ ਵਾਰੀ ਤੁਹਾਨੂੰ ਜਿਹੜਾ ਆ ਕਿ ਤੁਹਾਡੇ ਵਾਰਡ 'ਚ ਤੁਸੀਂ ਜਿੱਤੇ ਹੋ ਤੇ ਤੁਸੀਂ ਵੀ ਇੱਕ ਯੂਥ ਹੋ, ਤੇ baba deep singh ਜੀ ਵੱਲੋਂ ਜਿਹੜਾ ਆ ਯੂਥ ਨੂੰ ਤੁਸੀਂ ਕੀ ਸੰਦੇਸ਼ ਦੇ ਰਹੇ ਹੋ?
ਸਭ ਤੋਂ ਪਹਿਲਾਂ ਜੀ ਯੂਥ ਨੂੰ ਸੰਦੇਸ਼ ਤੇ ਇਹੋ ਹੀ ਆ ਕਿ ਆਪਣੀ ਸਿੱਖੀ ਨਾਲ ਜੁੜੋ, ਕਿਉਂਕਿ ਅਸੀਂ ਜਿਸ ਵੀ ਧਰਮ ਤੋਂ ਬਿਲੋਂਗ ਕਰਦੇ ਹਾਂ, ਸਭ ਤੋਂ ਪਹਿਲਾਂ ਸਾਨੂੰ ਉਹਦੇ ਪ੍ਰਤੀ ਸਮਰਪਿਤ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਆਪਣੇ ਇਤਿਹਾਸ ਤੋਂ ਵਾਂਝੇ ਰਹਿ ਜਾਂਗੇ ਤਾਂ ਉਹ ਕੌਮਾਂ ਦਾ ਫਿਰ ਇਤਿਹਾਸ ਬਣ ਕੇ ਰਹਿ ਜਾਂਦਾ। ਦੂਸਰੀ ਸਭ ਤੋਂ ਵੱਡੀ ਗੱਲ ਹੈ, ਜਿਹੜਾ ਨਸ਼ਾ ਅੱਜ ਦੇ ਟਾਈਮ ਵਿੱਚ ਬਹੁਤ ਜ਼ਿਆਦਾ ਆਪਣਾ ਜ਼ੋਰ ਭਰਦਾ ਜਾ ਰਿਹਾ ਵਾ। ਸਮੂਹ ਜਿੰਨੇ ਵੀ ਮੇਰੇ ਯੂਥ ਨੇ, ਭੈਣ ਭਰਾ ਨੇ, ਉਹਨਾਂ ਅੱਗੇ ਇਹੀ ਅਰਦਾਸ ਆ, ਬੇਨਤੀ ਆ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹੋ, ਆਪਣੇ ਇਲਾਕੇ ਵਾਸਤੇ ਅੱਛੇ ਕੰਮ ਕਰੋ, ਆਪਣੀ ਸੁਸਾਇਟੀ ਵਾਸਤੇ ਅੱਛੇ ਕੰਮ ਕਰੋ, ਆਪਣੇ ਮਾਂ ਪਿਓ ਦੇ ਆਗਿਆਕਾਰ ਬਣ ਕੇ ਰਹੋ। ਸੋ ਇਹ ਸਭ ਚੀਜ਼ਾਂ ਕਹਿਣ ਦੇ ਵਿੱਚ ਤੇ ਇੱਕ ਰੂਟੀਨ ਦਾ ਹੀ ਕੰਮ ਆ, ਬਟ ਜਦੋਂ ਕੋਈ ਬੰਦਾ ਧਰਮ ਨਾਲ ਆਪਣੇ ਪ੍ਰੋਪਰ ਤਰੀਕੇ ਨਾਲ ਜੁੜਦਾ ਆ, ਸੋ ਇਹ ਸਭ ਚੀਜ਼ਾਂ ਗੁਰੂ ਪਿਤਾ ਮਹਾਰਾਜ ਜੀ ਦੀ ਮਿਹਰ ਸਦਕਾ ਹੀ ਬੰਦੇ 'ਚ ਆਉਂਦੀਆਂ। ਬਾਕੀ ਇੱਕ ਬੇਨਤੀ ਇਹੀ ਆ ਸੰਗਤ ਨੂੰ, ਸਾਡੇ ਵੀਰਾਂ ਨੂੰ, ਨੌਜਵਾਨਾਂ ਨੂੰ, ਨਸ਼ੇ ਤੋਂ ਦੂਰ ਰਹੋ, ਕਿਉਂਕਿ ਨਸ਼ੇ ਨੇ ਬਹੁਤ ਜ਼ਿਆਦਾ ਘਰ ਉਜਾੜਤੇ ਨੇ। ਤੇ ਹੁਣ ਵੀ ਜੋ ਦੌਰ ਵੇਖਿਆ ਜਾ ਰਿਹਾ ਕਿ ਨਸ਼ਾ ਪੂਰਾ ਹੀ ਇਲਾਕੇ ਦੇ ਪੂਰੇ ਹੀ ਮਤਲਬ ਵਰਲਡ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਇਹ ਕਹਿਰ ਢਾਹ ਰਿਹਾ ਵਾ। ਸੋ ਮੇਰੇ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਹੈ, ਜਿੰਨਾ ਹੋ ਸਕੇ ਨਸ਼ੇ ਤੋਂ ਦੂਰ ਰਹੋ, ਬਾਣੀ ਨਾਲ ਜੁੜੋ, ਅੱਛੇ ਕੰਮ ਕਰੋ, ਇਲਾਕੇ ਵਾਸਤੇ ਕੰਮ ਕਰੋ, ਆਪਣੇ ਮਾਂ ਪਿਓ ਦੀ ਇੱਜ਼ਤ ਕਰੋ। ਸੋ ਮੇਰੀ ਇਹੀ ਸਾਰਿਆਂ ਨੂੰ।
ਸਾਰੇ ਸੰਗਤ ਨੂੰ ਜੀ ਆਇਆਂ ਤੇ ਫਤਿਹ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੂੰ ਵਧਾਈ ਦਿੰਦਾ ਹੋਇਆ ਧੰਨ ਧੰਨ baba deep singh ਜੀ ਦੇ ਜਨਮ ਦਿਹਾੜੇ ਦੀ। ਮੇਨ ਸਾਡਾ ਉਪਰਾਲਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਇਹ ਆ ਕਿ ਇਲਾਕੇ ਦੇ ਵਿੱਚ ਮਿਲਾਪ ਐਵਨਿਊ ਦੇ ਵਿੱਚ ਕੋਈ ਗੁਰਦੁਆਰਾ ਸਾਹਿਬ ਨਜ਼ਦੀਕ ਨਹੀਂ ਹੈਗਾ। ਮੇਨ ਅਸਾਂ ਸਾਰਿਆਂ ਨੇ ਸੋਚ ਪ੍ਰਤੀ ਇਹ ਸੋਚਿਆ ਕਿ ਇੱਕ ਤੇ ਬਾਬਾ ਜੀ ਦਾ ਜਨਮ ਦਿਹਾੜਾ ਦੇ ਵਿਸ਼ੇ 'ਤੇ ਕੋਈ ਇਸ ਤਰ੍ਹਾਂ ਸਮਾਗਮ, ਕੀਰਤਨ ਦਰਬਾਰ ਉਲੀਕਿਆ ਜਾਵੇ, ਸੰਗਤਾਂ ਦਾ ਉਤਸ਼ਾਹ ਹੋ ਕੇ ਵਧੇ ਤੇ ਸਾਰੀ ਸੰਗਤ ਰਲ ਮਿਲ ਕੇ ਇਹਨਾਂ ਦੇ ਮਨਾਂ ਭਾਵਨਾ ਦੇ ਵਿੱਚ ਇਹਨਾਂ ਆਵੇ ਕਿ ਅਸੀਂ ਵੀ ਇੱਥੇ ਲਾਗੇ ਕੋਈ ਗੁਰੂ ਘਰ, ਜੋ ਵੀ ਕੋਈ ਜਿਸ ਤਰ੍ਹਾਂ ਗੁਰਦੁਆਰਾ ਸਾਹਿਬ, ਹੋਰ ਵੀ ਸਥਾਨ, ਕੋਈ ਮੰਦਰ ਆ, ਜਿਸ ਤਰ੍ਹਾਂ ਵੀ ਕੋਈ ਸਥਾਨ ਹੈ ਕਿ ਲੋਕ ਸਾਰੇ ਉਹਦੇ ਨਾਲ ਜੁੜਨ ਤੇ ਗੁਰਸਿੱਖੀ ਦੇ ਨਾਲ ਜੁੜਨ ਤੇ ਵੱਧ ਤੋਂ ਵੱਧ ਪ੍ਰਚਾਰ ਹੋਵੇ ਤੇ ਜੋ ਸੰਗਤਾਂ ਨੂੰ ਦੂਰ ਦੁਰਾਡੇ ਜਾਣਾ ਪੈਂਦਾ ਆ ਦਰਸ਼ਨ ਕਰਨ ਲਈ ਸਵੇਰੇ ਸ਼ਾਮ, ਤੇ ਉਹ ਨਜ਼ਦੀਕ ਇੱਥੇ ਗੁਰਦੁਆਰਾ ਸਾਹਿਬ ਦਾ ਉਪਰਾਲਾ ਕਰਕੇ ਸੰਗਤਾਂ ਸਾਰੇ ਸਹਿਯੋਗ ਨਾਲ, ਤੇ ਇਹੋ ਬੇਨਤੀ ਕਰਦੇ ਹਾਂ ਕਿ ਸੰਗਤ ਨੂੰ ਵੀ ਵੱਧ ਕੇ ਵੱਧ ਕਿ ਇਸ ਚੀਜ਼ ਦਾ ਧਿਆਨ ਧਰ ਕੇ ਇਸ ਸਾਰੀ ਸੰਗਤ ਜੁੜ ਕੇ, ਇਸ ਨਾਲ ਸਾਰੀ ਸੁਸਾਇਟੀ ਦੇ ਨਾਲ ਜੁੜ ਕੇ, ਇਹਨਾਂ ਦੇ ਨਾਲ ਵੱਧ ਤੋਂ ਵੱਧ ਜਿੰਨਾ ਵੀ ਆ ਇਹਨਾਂ ਦੇ ਨਾਲ ਇਹਨਾਂ ਦਾ ਉਪਰਾਲਾ ਕਰਕੇ ਇੱਥੇ ਗੁਰਦੁਆਰਾ ਸਾਹਿਬ ਬਣਾਉਣ ਦੀ ਕਿਤੇ ਵੀ ਕੋਈ ਉਪਰਾਲਾ ਕਰਕੇ ਬਣਾ ਦਿੱਤਾ ਜਾਵੇ ਤੇ ਇਹਨਾਂ ਦੀ ਸਹਿਯੋਗ ਨਾਲ ਹੀ ਸਭ ਕੁਝ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਅੱਜ ਦਾ ਜੋ ਸਮਾਗਮ ਹੋਇਆ ਵਾ ਉਹਦੇ ਬਾਰੇ ਕੁਝ ਦੱਸੋ ਆਪਣਾ, ਕੀ ਸੁਸਾਇਟੀ ਦਾ ਕੀ ਨਾਮ ਆ ਤੇ ਕਿਸ ਉਪਲਕਸ਼ 'ਤੇ ਕਰਵਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ baba deep singh ਜੀ ਦੇ ਜਨਮ ਦਿਹਾੜੇ ਨੂੰ ਸੰਬੰਧ ਦੇ ਵਿੱਚ baba deep singh ਸੇਵਾ ਸੋਸਾਇਟੀ ਵੱਲੋਂ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਉਹ ਸਮਾਗਮ ਕਰਵਾਇਆ ਗਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਸ ਕਰਦੇ ਹਾਂ ਕਿ ਸਮੂਹ ਸੰਗਤਾਂ ਸਹਿਯੋਗ ਦੇਣ ਔਰ ਵੱਧ ਤੋਂ ਵੱਧ ਅਸੀਂ baba deep singh ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਵੱਧ ਤੋਂ ਵੱਧ ਅਸੀਂ ਇਹ ਵੱਡਾ ਪ੍ਰੋਗਰਾਮ ਕਰਵਾ ਸਕੀਏ। ਜਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜਿਹੜਾ ਅੱਜ ਸਮਾਗਮ ਹੋਇਆ ਉਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਯੋਧੇ ਸੂਰਬੀਰ ਅਣਖੀ ਯੋਧੇ ਅਮਰ ਸ਼ਹੀਦ ਧੰਨ ਧੰਨ baba deep singh ਜੀ ਦਾ ਜੋ ਅੱਜ ਜਨਮ ਦਿਹਾੜਾ ਸਾਰੀਆਂ ਸੰਗਤਾਂ ਮਿਲਾਪ ਐਵਨਿਊ ਦੀਆਂ ਸਾਰੀਆਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਨੇ ਰਲ ਮਿਲ ਕੇ ਬੜੀ ਸ਼ਰਧਾ ਦੇ ਨਾਲ ਮਨਾਇਆ ਹੈ। ਸਤਿਗੁਰ ਕਿਰਪਾ ਕਰਨ ਨੇ ਸਾਰੀਆਂ ਸੰਗਤਾਂ ਤੇ ਇਸੇ ਤਰ੍ਹਾਂ ਸਤਿਗੁਰ ਮਿਹਰਾਂ ਭਰੇ ਹੱਥ ਰੱਖਣ ਤੇ ਹੋਰ ਵੀ ਇਲਾਕਾ ਨਿਵਾਸੀ ਸਾਰੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਗੁਰਪੁਰਬ ਤੇ ਬਾਬਾ ਜੀ ਦੇ ਜਨਮ ਦਿਹਾੜੇ ਮਨਾਉਣ ਦੀਆਂ ਸਤਿਗੁਰ ਪਾਤਸ਼ਾਹ ਜੀ ਸਭਨਾਂ ਨੂੰ ਬਲ ਬੁੱਧੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਫਤਿਹ ਬੁਲਾ ਦਿਓ।
ਵਿਸ਼ਾਲ ਜੀ। ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਤੁਮ ਦੇਹੋ ਅਸੀਸਾਂ, ਤੁਮ ਦੇਹੋ ਅਸੀਸਾਂ, ਤੁਮ ਦੇਹੋ ਅਸੀਸਾਂ, ਤੁਮ ਦੇਹੋ ਅਸੀਸਾਂ। ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ
ਇਹਦਾ ਕਾਪੀਰਾਈਟ ਤਾਂ ਨਹੀਂ ਵੱਜਦਾ?
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।